ਉਹ ਤਾੜੀਆਂ ਬਾਰੇ ਕੀ ਗਿਆਰਾਂ ਦੇ ਤਲਵਾਰਾਂ ਉਸੇ ਡਾਡੇ ਦੇ ਹੱਥ ਹੁੰਦੀਆਂ, ਉਹ ਜਿੱਤਾਂ ਦੇ।
ਇੱਥੇ ਰੱਖ।
ਵਰਪਾਲ ਕਬੱਡੀ ਕੱਪ ਤੇ ਕਹਿੰਦੇ ਸਿਰਾ ਹੋ ਗਿਆ। ਪਹਿਲੇ ਹੀ ਸੈਮੀ ਵਿੱਚ ਕਹਿੰਦੇ ਤਾੜ ਤਾੜ ਹੋ ਗਈ, ਬੰਦੇ 'ਚ ਬੰਦਾ ਵੱਜਿਆ। ਤੇਜਾ ਸਿੰਘ ਵਾਲੀ ਟੀਮ ਨੇ ਕਹਿੰਦੇ ਗੋਪੀ ਫਰੰਦੀ ਘਰ ਤੋਰਤੀ। ਮੁੰਡਿਆਂ ਨੇ ਸਿਰਾ ਕਰਾਤਾ ਨਵਿਆਂ ਨੇ। ਏਕਮ ਮੋਰ ਬਣਾ ਗਿਆ। ਲਾਸਟ ਤੇ ਮੈਚ ਪਲਟ ਗਿਆ। ਹੁਣ ਤੁਸੀਂ ਦੇਖੋ ਫੁੱਲ ਵੀਡੀਓ, ਨਾਲ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਏ ਬੱਲੇ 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 ਬੱਲੇ, ਉਹ ਜੋਧੇ ਰਣ ਵਿੱਚ ਜੂਝਦੇ ਪਾਉਂਦੇ ਤਲਵਾਰਾਂ ਉਸੇ ਡਾਡੇ ਦੇ ਹੱਥ ਹੁੰਦੀਆਂ,
ਟੱਕਰ ਕਰ ਕਰ ਉਹ ਪਾਸੇ ਲੱਗ ਗਿਆ ਯੋਰ, ਮੇਲਾ ਨੱਚੂਗਾ ਆ ਨੰਬਰ ਤੇ
ਜਿੱਤਾਂ ਦੇ ਹਰ। ਏ ਤਾੜੀਆਂ ਮਾਝੇ ਵਾਲਿਓ ਦੋਨਾਂ ਟੀਮਾਂ ਦੀ ਓਰ ਦਾ।
ਯੋਧਿਆ ਤੇਰਵਾਂ ਜੱਫਾ ਏ ਸਿਰਾ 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 ਲਾਈ ਜਾਂਦਾ ਏ ਯੋਧਾ ਮੇਲੇ ਅਫੀ ਲਾਊ।
ਏ ਬੱਲੇ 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 ਬੱਲੇ, ਉਹ ਤੇਰਵਾਂ।
ਇਹ ਦੁਨੀਆ ਸੋਚਦੀ ਹੈ, ਦੁਨੀਆ ਚਰਚਾ ਕਰ ਰਹੀ ਹੈ।
ਅੱਜ ਧਰਤੀ ਵੀ ਵਰਪਾਲਾਂ ਦੀ ਹੈ, ਜਨਮ ਦਿਨ ਵੀ ਬਾਬੇ ਨਾਨਕ ਦਾ ਹੈ।
ਏ
ਤੇਰਵਾਂ ਲੱਗ ਗਿਆ, ਤੇਰਾਂ ਤੇਰਾਂ ਹੋ ਜਾਣੀ ਹੈ, ਉਹ ਤੇਰਾਂ ਤੇਰਾਂ ਹੋ ਜਾਣੀ ਹੈ, ਪਰ ਨਹੀਂ ਆ ਪਰ ਇਹਦਾ ਨਵਾਂ ਪਿੰਡ ਹੈ, ਮਨਜੀਤ ਨਾਮ ਹੈ, ਮਨਜੀਤ।
ਆਓ ਵਾਹ ਗੁਰਦੇਵ। ਏਕਮ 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 ਏਕਮ।
ਏ ਬੱਲੇ ਬੱਲੇ ਬੱਲੇ
ਇਹ ਹੁਣ ਵੇਖਣਾ ਪਹਿਲਾ ਜੱਫਾ ਲਾ ਗਿਆ ਤੇ ਮੇਲਾ ਬਣ ਜਾਊਗਾ। ਆਹ ਵੇਖਣਾ ਪੈਂਦੀ ਹੋਈ ਕਬੱਡੀ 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 ਕਬੱਡੀ। ਪੰਘਾਲੇ ਵਾਲਾ, ਪੰਘਾਲੇ ਵਾਲਾ ਆ ਮੁੰਡਾ ਸੁੱਖ ਹੋ ਗਿਆ ਮੂਰੇ। ਦੀਪ ਭਾਜਰਾ ਮੁੰਡਿਆ ਹਰ ਜੋ ਪਾਸੇ ਲੱਗ ਗਿਆ ਯੋਰ, ਮੇਲਾ ਨੱਚੂਗਾ। ਆ ਨੰਬਰ ਤੇ ਦੀਪ, ਬੰਦੇ 'ਚ ਬੰਦਾ ਵੱਜਦਾ, ਬੰਦੇ 'ਚ ਬੰਦਾ ਵੱਜਦਾ।
ਦੀ
ਆ ਚੱਕਾ ਚੱਕਾ ਚੱਕਾ, ਇਹ ਦੀਪ ਹੈ
ਆ ਆ ਆ ਆ ਆ ਸਵਾਦ ਆ ਗਿਆ। ਓ ਮਾਝੇ ਵਾਲਿਓ ਲੈ ਗਈ ਠੰਡ।
ਯੋਧਿਆ।
ਆ ਸਵਾਦ ਹੈ ਭਾਈ ਚਾਨਣ ਸਿੰਘ ਜੀ ਬੀਏ, ਉਹਨਾਂ ਵੱਲੋਂ ਵੀ ਕਹਿੰਦੇ ਇੱਕ ਦੇ ਲਈ ਪੰਜ ਸੌ ਹੋਵੇਗਾ।
ਉਧਰ ਵੇਖ ਲਾ ਉਧਰ
ਲੈ ਵੀ ਇੱਕ ਲਾ ਜਫਾ ਮਾਇਆ ਮਾਇਆ ਕੀ ਨੋਟਾਂ ਦਾ ਮੀਂਹ ਵਰ ਜਾਣਾ ਇਹ ਧਰਤੀ ਪਰ ਪਾਲ ਵੀ। ਲਾਡੀ ਜੋਧਾ, ਲਾਡੀ ਜੋਧਾ, ਜੋਧਾ ਜੋਧਾ, ਇਹ ਲਾਡੀ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
ਯੋਧਾ ਯੋਧਾ, ਵਾਹ ਉਹ ਲਾਡੀ ਤਗੜਾ ਨੰਬਰ ਜੋੜਦਾ ਆਇਆ। ਅਗਲੀ ਕਬੱਡੀ ਇਹ ਹੈ ਸਾਹਮਣੇ ਵੇਖਣਾ ਮਨਜੀਤ ਨਵੇਂ ਪਿੰਡੀ ਆ ਗਿਆ। ਅਗਲੇ ਮੈਚ ਦੇ ਖਿਡਾਰੀ ਵੀ ਟੌਪ ਦੇ ਪੁੱਜ ਗਏ ਆ। ਨਵੇਂ ਪਿੰਡੀਏ ਮਨਜੀਤ ਦੀ ਪਈ ਹੋਈ ਕਬੱਡੀ ਉੱਪਰ ਕੌਣ? ਜੱਗੂ ਚੋਲੇ ਦਾ ਕੰਮ ਰੱਖਦਾ ਨਹੀਂ ਓਲੇ ਦਾ, ਆ ਜੱਗੂ ਪਿੰਡ ਚੋਲੇ ਦਾ। ਤੇ ਦੂਜੇ ਪਾਸੇ ਨਵੇਂ ਪਿੰਡੀਆ ਮਨਜੀਤ ਤਗੜਾ ਨੰਬਰ ਜੋੜਦਾ ਆਇਆ। ਮੈਚ ਆਖਰੀ ਨੰਬਰਾਂ ਤੇ ਕਹਿੰਦੇ ਹੁੰਦੇ ਆ ਨਾ ਆਖਰੀ ਸਮਾਂ ਚੱਲਦਾ, ਤੇ ਇੱਧਰ ਜੱਫਾ ਲੱਗ ਗਿਆ, ਮੈਨੂੰ ਲੱਗਦਾ ਜਿੱਤ ਹਾਰ ਹੋ ਜਾਣੀ ਹੈ। ਆ ਇਹ ਗੁਰਦੇਵ ਅਗਲੀ ਕਬੱਡੀ ਭਾਰਾ ਸੁੱਖਾ ਯੋਧਾ ਤੇ frandipuria ਲਾ ਲਾ ਕੇ ਲਾ ਲਾ ਕੇ ਲਾ ਲਾ ਕੇ ਮਾਰਦਾ।
ਏ ਆ ਏ ਆ ਏ ਆ ਏ ਆ ਏ ਗੁਰਦੇਵ ਗੁਰਦੇਵ ਆ ਗੁਰਦੇਵ, ਉਹ ਤਾੜੀਆਂ ਬਾਰੇ ਕੀ ਗਿਆਰਾਂ।
ਏ ਇੱਥੇ ਰੱਖ, ਇੱਥੇ ਰੱਖ।
ਬਾਦ ਵੱਖਰੇ ਵੱਜੀ ਜਾਂਦੇ ਆ, ਕਿਉਂਕਿ ਮੇਲਾ ਬਾਬਾ ਹਿੰਮਤ ਸਿੰਘ ਜੀ ਦੀ ਯਾਦ ਹੈ।
ਏ
ਪੈਂਤੀ ਏ ਬੱਲੇ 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 ਬੱਲੇ, ਇਹ ਆ ਕਬੱਡੀ ਤੇ ਥਾਪੀਆਂ ਥਾਪੇ ਥਾਪੀਆਂ ਥਾਪੇ ਥਾਪੀਆਂ ਥਾਪੀਆਂ ਥਾਪੇ, ਏ ਆ ਏ ਆ, ਪਿਆਰ ਨਾਲ ਜੋਧਿਆ, ਪਿਆਰ ਨਾਲ।
ਜੋਧਾ ਯੋਧਾ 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 ਡੇਰੇ ਬਾਬੇ ਨਾਨਕ ਵਾਲਾ ਹੈ, ਯੋਧਾ ਡੇਰੇ ਬਾਬੇ ਨਾਨਕ ਵਾਲਾ। ਆ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਹੈ ਪਿਆਰ ਦੇ ਨਾਲ, ਏ ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਦੀ ਖੇਡ।
ਸੁਖਰਾਜ ਇੰਗਲੈਂਡ ਨਾਲ ਸੰਜੂ ਇੰਗਲੈਂਡ ਉਹ ਲਾਈਵ ਜੁੜੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਅਮਰੀਕ ਸ਼ਾਹ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਦੇ ਆ।
ਲਾਸਟ ਲਾਸਟ ਕਬੱਡੀ ਮੈਨੂੰ ਲੱਗਦਾ ਪੈ ਰਹੀ ਆ। ਬਾਕੀ ਪੁਰੀਆ ਗੁਰਦਾਸ ਪੰਘਾਲੇ ਵਾਲਾ ਸੁੱਖਾ ਹੰਨਿਆਂ ਦੇ ਦਰਮਿਆਨ। ਬੱਲੇ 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 ਬੱਲੇ, ਕਬੱਡੀ ਕਬੱਡੀ, ਏ ਟੱਕ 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 ਟੱਕਰ ਸਿਰੇ ਦੀ ਮੈਚ।
ਏ।